ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਛੇ ਸੌ ਚੌਵੀ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ। ਪੰਚਮ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਪ੍ਰਮਾਤਮਾ, ਆਪ ਜੀ ਵਿਸ਼ੇ ਵਿਕਾਰਾਂ ਦੇ ਬੰਧਨਾਂ ਤੋਂ ਛੁਡਾਉਣ ਵਾਲੇ ਹੋ। ਜਿਵੇਂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜਿਆਂ ਨੂੰ ਛੁਡਵਾ ਕੇ ਉਹਨਾਂ ਦੀ ਆਜ਼ਾਦੀ ਬਖਸ਼ਿਸ਼ ਕੀਤੀ ਸੀ ਉਹਨਾਂ ਨੂੰ, ਇਸੇ ਤਰ੍ਹਾਂ ਹੀ ਹੇ ਪਾਤਸ਼ਾਹ ਜੀ, ਆਪ ਜੀ ਮੇਰੇ ਵਿਕਾਰਾਂ ਰੂਪੀ ਚੋਰਾਂ ਤੋਂ, ਬੰਧਨਾਂ ਤੋਂ ਛੁਡਾ ਕੇ ਮੇਰੀ ਆਤਮਾ ਦੀ ਆਪ ਜੀ ਨੇ ਆਜ਼ਾਦੀ ਬਖਸ਼ਿਸ਼ ਕੀਤੀ ਹੈ। ਇਸ ਕਰਕੇ ਹੇ ਪਰਮਾਤਮਾ, ਆਪ ਇਹਨਾਂ ਵਿਸ਼ੇ ਵਿਕਾਰਾਂ ਦੇ ਦੁੱਖ ਤੋਂ ਮੈਨੂੰ ਛੁਡਾ ਲਿਆ ਹੈ। ਕਰਮ ਨ ਜਾਣਾ ਧਰਮ ਨ ਜਾਣਾ ਲੋਭੀ ਮਾਇਆ ਧਾਰੀ। ਹੇ ਪਰਮਾਤਮਾ, ਮੈਂ ਕੋਈ ਚੰਗਾ ਕਰਮ ਨਹੀਂ ਕਰ ਕਰਦਾ, ਨਾ ਹੀ ਮੈਂ ਧਰਮ ਦੀ ਗੱਲ ਜਾਣਦਾ ਹਾਂ। ਮੈਂ ਲੋਭੀ ਅਤੇ ਲਾਲਚੀ ਹਾਂ ਅਤੇ ਮਾਇਆ ਧਾਰੀ ਹਾਂ। ਨਾਮ ਪਰਿਓ ਭਗਤ ਗੋਬਿੰਦ ਕਾ, ਇਹ ਰਾਖੋ ਪੈਜ ਤੁਮਾਰੀ। ਹੇ ਪਰਮਾਤਮਾ, ਹੁਣ ਮੇਰਾ ਨਾਮ ਆਪ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਭਾਵ ਕਿ ਮੈਂ ਆਪ ਜੀ ਦਾ ਹੀ ਭਗਤ ਅਖਵਾ ਰਿਹਾ, ਇਸ ਕਰਕੇ ਮੇਰੀ ਇੱਜ਼ਤ ਪਤ ਆਪ ਜੀ ਦੇ ਹੱਥ ਵਿੱਚ ਹੈ ਅਤੇ ਆਪ ਹੀ ਰੱਖਿਆ ਕਰੋ। ਹਰ ਜੀਉ ਨਿਮਾਣਿਆ ਤੂੰ ਮਾਣ। ਉਹ ਪਰਮਾਤਮਾ ਜਿਹੜਾ ਹੈ ਨਿਮਾਣਿਆਂ ਨੂੰ ਮਾਣ ਦਿੰਦਾ ਹੈ। ਨਚੀਜਿਆਂ ਚੀਜ਼ ਕਰੈ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਪਰਮਾਤਮਾ ਨੀਚੇ ਉੱਚ ਕਰਕੇ ਉਹ ਪਰਮਾਤਮਾ ਬਖਸ਼ ਲੈਂਦਾ ਹੈ। ਹੇ ਪਰਮਾਤਮਾ, ਤੇਰੀ ਕੁਦਰਤ ਤੋਂ ਮੈਂ ਬਲਿਹਾਰ ਜਾਂਦਾ ਹਾਂ। ਰਹਾਉ। ਜੈਸਾ ਬਾਲਕ ਭਾਇ ਸੁਭਾਈ, ਲੱਖ ਅਪਰਾਧ ਕਮਾਵੈ। ਜਿਵੇਂ ਬੱਚਾ ਗਲਤੀਆਂ ਕਰਦਾ ਹੈ ਅਤੇ ਲੱਖਾਂ ਹੀ ਗਲਤੀਆਂ ਕਰਦਾ ਹੋਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁ ਪਿਤਾ ਗਲਾਵੈ। ਪਰ ਉਸਦਾ ਪਿਤਾ ਉਸਨੂੰ ਝਿੜਕਦਾ ਹੈ, ਹਰ ਤਰੀਕੇ ਦੇ ਨਾਲ ਸਮਝਾਉਂਦਾ ਹੈ ਅਤੇ ਉਸ ਨੂੰ ਸਿੱਧੇ ਰਸਤੇ ਪਾਉਂਦਾ। ਇਸੇ ਤਰ੍ਹਾਂ ਹੇ ਪਰਮਾਤਮਾ, ਅਸੀਂ ਆਪ ਜੀ ਦੇ ਬੱਚੇ ਹਾਂ, ਅਗਿਣਤ ਗਲਤੀਆਂ ਕਰਦੇ ਹਾਂ, ਬੇਅੰਤ ਗਲਤੀਆਂ ਕਰਦੇ ਹਾਂ ਅਤੇ ਆਪ ਜੀ ਸਾਨੂੰ ਝਿੜਕ ਕੇ ਸਾਨੂੰ ਸਿੱਧੇ ਰਸਤੇ ਪਾ ਲੈਂਦੇ ਹੋ। ਆਪ ਜੀ ਦੀ ਇਹ ਬਖਸ਼ਿਸ਼ ਹੈ। ਇਸੇ ਕਰਕੇ ਸਾਹਿਬ ਬਖਸ਼ਿਸ਼ ਕਰਦੇ ਹਨ। ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਬਖਸ਼ੇ ਤਾਂ ਗੁਰ ਵਡਿਆਈ। ਜੇ ਪਰਮਾਤਮਾ ਸਾਨੂੰ ਸਮਝਾ ਰਿਹਾ ਹੈ, ਜੇ ਗਰਮ ਸੁਭਾਅ ਦੇ ਨਾਲ ਵੀ ਕਿਤੇ ਸਮਝਾ ਦੇਵੇ ਪਿਤਾ, ਤੇ ਉਸ ਦੇ ਵਿੱਚ ਸਾਡਾ ਹੀ ਭਲਾ ਹੈ। ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ। ਪਰਮਾਤਮਾ ਪਿਛਲੇ ਔਗਣਾਂ ਨੂੰ ਬਖਸ਼ ਲੈਂਦਾ ਹੈ, ਅੱਗੇ ਸੱਚੇ ਤੇ ਸੁੱਚੇ ਮਾਰਗ 'ਤੇ ਸਾਨੂੰ ਚੱਲਣ ਦਾ ਉਪਦੇਸ਼ ਬਖਸ਼ਿਸ਼ ਕਰਦੇ ਹਨ। ਹਰਿ ਅੰਤਰਜਾਮੀ ਸਭ ਜਾਣੈ, ਤਾਂ ਕਿਸ ਪੈਕ ਸੁਣਾਈਐ। ਉਹ ਪਰਮਾਤਮਾ ਸਾਡੀਆਂ ਅੰਦਰ ਦੀਆਂ ਨੂੰ ਜਾਣਦਾ ਹੈ, ਹਰ ਇੱਕ ਦੀ ਅੰਦਰ ਦੀ ਕਹਾਣੀ ਨੂੰ ਪਰਮਾਤਮਾ ਜਾਣਦਾ ਹੈ। ਪਰਮਾਤਮਾ, ਆਪ ਜੀ ਦੇ ਅੱਗੇ ਅਸੀਂ ਕੀ ਪ੍ਰੂਫ ਕਰੀਏ? ਇਸ ਕਰਕੇ ਸਾਹਿਬ ਕਹਿੰਦੇ ਹਨ, ਬਿਨ ਬੋਲਿਆਂ ਸਭ ਕੁਝ ਜਾਣਦਾ। ਆਪ ਜੀ ਸਭ ਕੁਝ ਜਾਣਦੇ ਹੋ ਸਾਡੇ ਅੰਦਰ ਦੀ ਗਾਥਾ ਨੂੰ। ਕਹਿਣਾ ਕਥਨ ਨਾ ਭੀਜੈ ਗੋਬਿੰਦ, ਹਰ ਭਾਵੈ ਪੈਂਜ ਰਖਾਈਐ। ਹੇ ਪਰਮਾਤਮਾ, ਮੈਂ ਕਿਹੜੇ ਬੋਲ ਬੋਲਾਂ ਜਿਸ ਦੇ ਨਾਲ ਆਪ ਜੀ ਖੁਸ਼ ਹੋ ਜਾਵੋ, ਭਾਵ ਕਿ ਆਪ ਜੀ ਦੇ ਚਰਨਾਂ ਦੇ ਵਿੱਚ ਮੇਰਾ ਮਨ ਜੁੜ ਜਾਵੇ। ਤੇ ਇਸ ਕਰਕੇ ਕਿਰਪਾ ਕਰੋ। ਅਵਰ ਓਟ ਮੈਂ ਸਗਲੀ ਦੇਖੀ, ਇੱਕ ਤੇਰੀ ਓਟ ਰਖਾਈਐ।
ਮੈਂ ਸਾਰੇ ਆਸਰੇ ਦੇਖ ਲਏ, ਪਰ ਤੇਰੇ ਵਰਗਾ ਆਸਰਾ ਮੈਨੂੰ ਦੁਨੀਆ ਦੇ ਉੱਤੇ ਨਹੀਂ ਮਿਲਿਆ। ਹੋ ਦਿਆਲ ਕਿਰਪਾਲ ਪ੍ਰਭ ਠਾਕੁਰ ਆਪੇ ਸੁਣੈ ਬੇਨੰਤੀ। ਉਹ ਪਰਮਾਤਮਾ ਦਿਆਲੂ ਹੈ, ਕਿਰਪਾਲੂ ਹੈ, ਆਪ ਹੀ ਆਪਣੇ ਸੇਵਕ ਦੀ ਬੇਨਤੀ ਸੁਣਦਾ ਹੈ। ਪੂਰਾ ਸਤਿਗੁਰ ਮੇਲ ਮਿਲਾਵੈ ਸਭ ਚੁੱਕੈ ਮਨ ਕੀ ਚਿੰਤੀ। ਉਹ ਪਰਮਾਤਮਾ ਪੂਰੇ ਗੁਰੂ ਦੇ ਨਾਲ ਹੀ ਪ੍ਰਾਪਤ ਹੁੰਦਾ ਹੈ ਤੇ ਪੂਰਾ ਗੁਰੂ ਜਿਹੜਾ ਹੈ ਉਸ ਪਰਮਾਤਮਾ ਦੇ ਨਾਲ ਮੇਲ ਕਰਾ ਦਿੰਦਾ ਹੈ ਤੇ ਮਨ ਦੀ ਸਾਰੀ ਚਿੰਤਾ ਫਿਕਰ ਖਤਮ ਹੋ ਜਾਂਦੀ ਹੈ। ਹਰ ਹਰ ਨਾਮ ਔਖਦ ਮੁਖ ਪਾਇਆ ਜਨ ਨਾਨਕ ਸੁਖ ਵਸੰਤੀ। ਅਖੀਰ ਵਿੱਚ ਪਾਤਸ਼ਾਹ ਜੀ ਕਹਿੰਦੇ ਹਨ ਕਿ ਪਰਮਾਤਮਾ ਦੇ ਨਾਮ ਤੋਂ ਮੈਂ ਅੰਮ੍ਰਿਤ ਰੂਪੀ ਦੁਆ ਪ੍ਰਾਪਤ ਕਰ ਲਈ ਹੈ ਤੇ ਦਾਸ ਨਾਨਕ ਦਾ ਮਨ ਜਿਹੜਾ ਹੁਣ ਸਦੀਵੀ ਸੁੱਖ ਦੇ ਵਿੱਚ ਚਲਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।